ਦੋਸ਼ੀਆਂ ਤੇ ਪਰਚਾ ਵੀ ਹੋ ਜਾਂਦਾ ਹੈ, ਐਸ ਸੀ ਐਸ ਟੀ ਐਕਟ ਲੱਗ ਜਾਂਦਾ, 307 ਲੱਗ ਜਾਂਦੀ ਹੈ, ਪਰ ਉਹਨਾਂ ਦੀ ਲੰਮਾ ਸਮਾਂ ਗ੍ਰਿਫਤਾਰੀ ਨਹੀਂ ਹੁੰਦੀਗੀ। ਇਹ ਕੋਈ ਮਸਲਾ ਨਹੀਂ ਖੜਾ ਕੀਤਾ ਕਿ ਇਹਨਾਂ ਨੂੰ ਗ੍ਰਿਫਤਾਰ ਕਰਾ ਕੇ ਉਹ ਅਸਲਾ ਬਰਾਮਦ ਕਰਾਉਣਾ ਹੈ। ਇਹ ਪੁਲਿਸ ਨੂੰ ਲੋੜੀਂਦੇ ਆ। ਜਿਹੜੇ ਤੁਹਾਡੇ ਐਮਐਲਏ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਆ, ਜਿਹੜੇ ਰਾਮਗੜ੍ਹੀਆ ਬਰਾਦਰੀ ਦੀ ਬੇਪਤੀ ਕਰਦੇ ਆ, ਤੁਸੀਂ ਉਹਨਾਂ ਤੇ ਕਾਰਵਾਈਆਂ ਕਰੋ। ਅਮੋਲਕ ਵਰਗੇ ਜਿਹੜੇ ਆ, ਜਿਨ੍ਹਾਂ ਨੇ ਠੇਕਾ ਲਿਆ ਹੋਇਆ ਇੱਥੇ ਕਿ ਇੱਥੇ ਮਜ਼ਦੂਰਾਂ ਦੀ ਰੱਤ ਨਿਚੋੜਨ ਦੇ ਵਾਸਤੇ ਜਿਹੜੇ ਲੋਡਿੰਗ ਅਨਲੋਡਿੰਗ ਦੇ ਠੇਕੇ ਦਿੱਤੇ ਜਾ ਰਹੇ ਆ ਗਮਦੂਰ ਸਿੰਘ ਵਰਗਿਆਂ ਨੂੰ। ਇਹਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਜੇ ਜ਼ਬਰ ਦੇ ਨਾਲ ਹੀ ਚੰਦਭਾਨ ਦੇ ਲੋਕਾਂ ਨੂੰ ਦਬਾਇਆ ਜਾ ਸਕਦਾ ਹੁੰਦਾ ਤਾਂ 10 ਤਰੀਕ ਨੂੰ ਵੀ ਐਡਾ ਇਕੱਠ ਨਹੀਂ ਸੀ ਹੁੰਦਾ, ਅੱਜ ਵੀ ਇੰਨੇ ਲੋਕ ਨਹੀਂ ਸੀ ਆਉਂਦੇ। ਜੇ ਜ਼ਬਰ ਨਾਲ ਹੀ ਲੋਕ ਦਬਾਏ ਜਾ ਸਕਦੇ ਹੁੰਦੇ ਤਾਂ ਅੱਜ ਨੂੰ ਔਰੰਗਜ਼ੇਬ ਦਾ ਰਾਜ ਹੁੰਦਾ।
ਜੈਤੋ ਦਾ ਐਮਐਲਏ ਆ, ਇਹ ਐਸਸੀ ਸੀਟ ਤੇ ਇੱਥੇ ਜਿੱਤਿਆ ਤੇ ਅਸੀਂ ਤਾਂ ਪਹਿਲਾਂ ਹੀ ਇਹ ਆਹਨੇ ਆ ਵੀ ਦੋ ਧੜਿਆਂ ਦੇ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਅਸਲ 'ਚ ਉਹ ਜੋਕਾਂ ਵਾਲੇ ਧੜੇ ਦੇ ਨਾਲ, ਉਹ ਸੈਲਰ ਮਾਲਕਾਂ ਦੇ ਨਾਲ ਖੜਾ। ਇਸ ਗੱਲ ਤੋਂ ਸਾਫ਼ ਆ ਵੀ ਅਸਲ 'ਚ ਉੱਥੇ ਉਹ ਚੰਦਭਾਨ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਬਣਾਉਣਾ ਚਾਹੁੰਦਾ ਸੀ।
ਤੇ ਵਿਦਿਆਰਥੀ ਕੋਈ ਚੰਦ ਤੋਂ ਨਹੀਂ ਆਏ, ਵਿਦਿਆਰਥੀ ਇੰਨੇ ਹੀ ਕਿਸਾਨਾਂ ਮਜ਼ਦੂਰਾਂ ਦੇ ਘਰੋਂ ਚੋਂ ਆਉਂਦੇ ਆ। ਤੇ ਇਸ ਲਈ ਵਿਦਿਆਰਥੀਆਂ ਦਾ ਮਾਮਲਾ ਜਿਹੜਾ, ਜਿਵੇਂ ਵਿਦਿਆਰਥੀ ਜਿਹੜੇ ਉਹ ਕਿਸਾਨਾਂ ਮਜ਼ਦੂਰਾਂ ਨਾਲ ਜੁੜੇ ਹੋਏ ਆ, ਉਵੇਂ ਕਿਸਾਨ ਮਜ਼ਦੂਰ ਵਿਦਿਆਰਥੀਆਂ ਨਾਲ ਵੀ ਜੁੜੇ ਹੋਏ ਆ।
ਭਾਵੇਂ ਚੰਦਭਾਨ ਵਾਲੇ ਮਾਮਲੇ ਨੂੰ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਹਾਲ ਤੀਕ ਵੀ ਕਿਰਤੀ ਤਬਕਾ, ਮਜ਼ਦੂਰ ਤਬਕਾ ਤੇ ਕਿਸਾਨ ਤਬਕਾ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਵਿਦਿਆਰਥੀ ਤਬਕਾ ਵੀ ਆ ਜਿਹੜਾ, ਉਹ ਇਹ ਮੰਗ ਕਰ ਰਿਹਾ ਹੈਗਾ ਕਿ ਚੰਦਭਾਨ ਵਾਲੇ ਮਾਮਲੇ ਦੇ ਵਿੱਚ ਆ ਜਿਹੜਾ ਉਹ ਇਨਸਾਫ ਮਿਲਣਾ ਚਾਹੀਦਾ ਹੈਗਾ। ਅੱਜ ਜੈਤੋ ਦੇ ਵਿੱਚ ਜੋ ਇੱਥੋਂ ਦੇ ਐਮਐਲਏ ਨੇ, ਅਮੋਲਕ ਸਿੰਘ ਵਿਧਾਇਕ ਨੇ, ਉਹਨਾਂ ਦੀ ਅਰਥੀ ਆ ਜਿਹੜੀ ਉਹ ਫੂਕੀ ਗਈ ਆ। ਆਪਾਂ ਸਾਡੇ ਨਾਲ ਸੰਘਰਸ਼ ਕਮੇਟੀ ਤੋਂ ਜੋ ਚੰਦਭਾਨ ਐਕਸ਼ਨ ਕਮੇਟੀ ਬਣੀ ਸੀਗੀ, ਉਹ ਆਗੂ ਮੌਜੂਦ ਨੇ ਸਾਡੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੋਂ, ਪਲੱਸ ਨਾਲ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਆਗੂ ਮੌਜੂਦ ਨੇ ਤੇ ਨਾਲ ਹੀ ਆ ਜਿਹੜਾ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਆਗੂ ਮੌਜੂਦ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਪ੍ਰਧਾਨ ਜੀ, ਅੱਜ ਦੁਬਾਰਾ ਤੋਂ ਫੇਰ, ਕਿਉਂਕਿ ਪਿਛਲੇ 10 ਤਰੀਕ ਨੂੰ ਵੱਡਾ ਇਕੱਠ ਹੋਇਆ ਸੀਗਾ, ਉਸ ਵੱਡੇ ਇਕੱਠ ਨੇ ਆ ਜਿਹੜਾ ਇੱਕ ਵਾਰੀ ਸਾਬਤ ਕਰ ਦਿੱਤਾ ਸੀ ਮਜ਼ਦੂਰ ਇਕੱਠੇ ਹੈਗੇ ਆ, ਪਰਚੇ ਰੱਦ ਹੋ ਗਏ ਆ ਤੇ ਹੁਣ ਮਾਮਲਾ ਕਿੱਥੇ ਅੜਿਆ ਹੈਗਾ? ਦੁਬਾਰਾ ਤੋਂ ਫੇਰ ਪ੍ਰੋਟੈਸਟ ਦੇ ਰਾਹਾਂ ਦੇ ਉੱਤੇ ਸਾਰਾ ਤਬਕਾ ਕਿਉਂ ਆ?
ਹੁਣ ਮਸਲਾ ਇਹ ਆ ਕਿ ਜਿਹੜੇ ਮਜ਼ਦੂਰਾਂ ਵਾਲੇ ਪਰਚੇ ਤਾਂ ਰੱਦ ਹੋ ਗਿਆ, ਉਹ ਰਿਹਾ ਹੋ ਗਏ ਆ, ਪਰ ਜਿਹੜੇ ਵਿਅਕਤੀਆਂ ਨੇ ਐਮਐਲਏ ਅਮੋਲਕ ਸਿੰਘ ਦੀ ਸ਼ਹਿ ਦੇ ਉੱਤੇ ਗੁੰਡਾਗਰਦੀ ਕੀਤੀ ਆ, ਮਜ਼ਦੂਰਾਂ ਦੇ ਗੋਲੀਆਂ ਚਲਾਈਆਂ, ਉਹ 6 ਜਣਿਆਂ ਦੀ ਐਮਐਲਆਰ ਕੱਟੀ ਗਈ ਆ ਮੈਡੀਕਲ ਕਾਲਜ ਫਰੀਦਕੋਟ ਦੇ ਵਿੱਚ, ਔਰ ਬਹੁਤ ਸਾਰੇ ਘਰਾਂ ਦੀ ਭੰਨ ਤੋੜ ਕਰਵਾਈ ਗਈ ਆ।
ਬਹੁਤ ਸਾਰੀਆਂ ਔਰਤਾਂ ਦੇ ਕੁੱਟਮਾਰ ਹੋਈ ਆ, ਜ਼ਖਮੀ ਹੋਏ ਆ ਬੰਦੇ। ਉਹਨਾਂ ਦੇ ਜਿਹੜੇ ਦੋਸ਼ੀ ਆ ਗਮਦੂਰ ਸਿੰਘ ਤੇ ਹਰਵਿੰਦਰ ਜੇਜੀ ਤੇ ਉਹਨਾਂ ਦੇ ਨਾਲ ਦਾ ਹੋਰ ਲੁੰਗ ਲਾਣਾ ਜੋ ਵੀ ਹੈ, ਉਹਨਾਂ ਦੀ ਗ੍ਰਿਫਤਾਰੀ ਦਾ ਸਵਾਲ ਹਲੇ ਬਾਕੀ ਆ। ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਆ ਕਿ ਇੱਥੋਂ ਹਲਕੇ ਦਾ ਐਮਐਲਏ ਪਹਿਲਾਂ ਪੂਰੀ ਤਰ੍ਹਾਂ ਦੇ ਨਾਲ ਉਹ ਸਾਰੇ ਕਾਂਡ ਨੂੰ ਅੰਜਾਮ ਦਿੰਦਾ। ਜਦੋਂ ਮਜ਼ਦੂਰ ਤਾਕਤ ਦਾ ਰੋਹ ਚੜ੍ਹਦਾ ਹੈ, ਉਦੋਂ ਬਾਅਦ ਦੇ ਵਿੱਚ ਮਜ਼ਦੂਰ ਰਿਹਾ ਤਾਂ ਕਰ ਦਿੱਤੇ ਜਾਂਦੇ ਆ, ਦੋਸ਼ੀਆਂ ਤੇ ਪਰਚਾ ਵੀ ਹੋ ਜਾਂਦਾ ਹੈ, ਐਸਸੀ ਐਸਟੀ ਐਕਟ ਲੱਗ ਜਾਂਦਾ, 307 ਲੱਗ ਜਾਂਦੀ ਹੈ, ਪਰ ਉਹਨਾਂ ਦੀ ਲੰਮਾ ਸਮਾਂ ਗ੍ਰਿਫਤਾਰੀ ਨਹੀਂ ਹੁੰਦੀਗੀ। ਤੇ ਪਿਛਲੇ ਦਿਨਾਂ ਦੇ ਵਿੱਚ 28 ਤਰੀਕ ਵਾਲੇ ਦਿਨ ਜਿਹੜਾ ਉਹਨਾਂ ਦੇ ਵਿੱਚ ਇੱਕ ਨਾਮਜ਼ਦ ਦੋਸ਼ੀ ਆ ਗਮਦੂਰ ਸਿੰਘ ਪੱਪੂ, ਉਹਦੀ ਪਹਿਲਾਂ ਅਦਾਲਤ ਫਰੀਦਕੋਟ ਦੇ ਵਿੱਚੋਂ ਜ਼ਮਾਨਤ ਜਿਹੜੀ ਬੇਲ ਸੀਗੀ, ਐਂਟੀਸਿਪੇਟਰੀ ਬੇਲ, ਬਾਹਰ ਦੀ ਬਾਹਰ ਜ਼ਮਾਨਤ, ਉਹ ਰੱਦ ਹੋਈ। ਤੇ ਹੁਣ ਜਦੋਂ 28 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਗਏ ਤਾਂ ਉੱਥੇ ਐਮਐਲਏ ਅਮੋਲਕ ਸਿੰਘ ਤੇ ਇੱਥੋਂ ਦੀ ਆਪ ਪਾਰਟੀ ਦੇ ਹੁਕਮਾਂ ਦੇ ਉੱਤੇ, ਭਗਵੰਤ ਮਾਨ ਸਰਕਾਰ ਦੇ ਹੁਕਮਾਂ ਦੇ ਉੱਤੇ ਜਿਹੜੀ ਉੱਥੇ ਐਡੀਸ਼ਨਲ ਐਡਵੋਕੇਟ ਪੇਸ਼ ਹੋਏ ਨੇ, ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਦੋਸ਼ੀਆਂ ਦਾ ਪੱਖ ਪੂਰਿਆ। ਉਹਨਾਂ ਨੇ ਉਹਦੀ ਗ੍ਰਿਫਤਾਰੀ ਦਾ ਕੋਈ ਸਵਾਲ ਨਹੀਂ ਉਠਾਇਆ ਗਿਆ। ਇਹ ਕੋਈ ਮਸਲਾ ਨਹੀਂ ਖੜ੍ਹਾ ਕੀਤਾ ਕਿ ਇਹਨਾਂ ਨੂੰ ਗ੍ਰਿਫਤਾਰ ਕਰਾ ਕੇ ਉਹ ਅਸਲਾ ਬਰਾਮਦ ਕਰਾਉਣਾ ਹੈ। ਇਹ ਪੁਲਿਸ ਨੂੰ ਲੋੜੀਂਦੇ ਆ। ਜਦੋਂ ਕਿ ਅਸੀਂ ਅਧਿਕਾਰੀਆਂ ਨੂੰ ਜਦੋਂ ਮਿਲੇ ਆ ਪਿਛਲੇ ਦਿਨਾਂ ਦੇ ਵਿੱਚ, ਪਰਸੋਂ ਵੀ ਗੱਲ ਹੋਈ ਆ, ਕੱਲ੍ਹ ਵੀ ਸਾਡੀ ਐਕਸ਼ਨ ਕਮੇਟੀ ਦੇ ਸਾਥੀ ਕੁਝ ਮਿਲ ਕੇ ਆਏ ਆ ਜ਼ਿਲ੍ਹਾ ਅਧਿਕਾਰੀਆਂ ਨੂੰ, ਉਹਨਾਂ ਨੇ ਕਿਹਾ ਕਿ ਅਸੀਂ ਪੂਰੀ ਤਰ੍ਹਾਂ ਦੇ ਨਾਲ ਉਹ ਲਿਖਤੀ ਰਿਪੋਰਟ ਬਣਾ ਕੇ ਪੇਸ਼ ਕੀਤੀ ਹੋਈ ਸੀ, ਪਰ ਜਿਹੜਾ ਮਸਲਾ ਇਹ ਹੈ ਕਿ ਆਪ ਸਰਕਾਰ ਦੇ ਹੁਕਮਾਂ ਤੇ ਹਾਈ ਕੋਰਟ ਦੇ ਜਿਹੜੇ ਵਕੀਲ ਆ ਉਹਨਾਂ ਨੇ ਉਹਨਾਂ ਦਾ ਸਾਥ ਦਿੱਤਾ, ਜਿਹਦੇ ਕਰਕੇ ਗਮਦੂਰ ਸਿੰਘ ਦੀ ਗ੍ਰਿਫਤਾਰੀ ਤੇ 5 ਅਪ੍ਰੈਲ ਤੱਕ ਰੋਕ ਲੱਗ ਗਈ ਹੈ। ਪਰ ਅਸੀਂ ਕਿਉਂਕਿ ਉੱਥੇ ਰਾਜਵਿੰਦਰ ਬੈਂਸ ਸਾਹਿਬ ਜਿਹੜੇ ਐਡਵੋਕੇਟ ਨੇ ਪੰਜਾਬ ਦੇ ਮੰਨੇ ਪਰਮੰਨੇ, ਉਹ ਖੜ੍ਹੇ ਕੀਤੇ ਸੀਗੇ, ਉਹਨਾਂ ਦੇ ਵਿਰੋਧ ਕਰਕੇ ਉਹਨਾਂ ਨੂੰ ਜ਼ਮਾਨਤ ਤਾਂ ਨਹੀਂ ਮਿਲ ਸਕੀਗੀ, ਨਾ ਹੀ ਉਹਨਾਂ ਨੂੰ ਇਹ ਹੋਇਆ। ਆਮ ਤੌਰ ਦੇ ਉੱਤੇ ਇਹਨਾਂ ਮੌਕਿਆਂ ਦੇ ਉੱਤੇ ਜਿਹੜੀ ਅਦਾਲਤ ਆ ਉਹ ਇਹ ਕਹਿ ਦਿੰਦੀ ਆ ਕਿ ਗ੍ਰਿਫਤਾਰੀ ਤੇ ਰੋਕ ਲੱਗੀ ਹੋਈ ਆ ਤੇ ਇਦੂੰ ਬਾਅਦ ਦੇ ਵਿੱਚ ਤੁਸੀਂ ਇਨਵੈਸਟੀਗੇਸ਼ਨ ਜੁਆਇਨ ਕਰ ਲਓ ਪੁਲਿਸ ਦੇ ਕੋਲੇ ਜਾ ਕੇ। ਜੇ ਇਹ ਹੁਕਮ ਹੋ ਜਾਂਦੇ ਆ ਤਾਂ ਫਿਰ ਉਹਨਾਂ ਦੀ ਗ੍ਰਿਫਤਾਰੀ ਦਾ ਸਵਾਲ ਨਹੀਂ ਰਹਿ ਜਾਂਦਾ ਜੇ ਬੰਦਾ ਇਨਵੈਸਟੀਗੇਸ਼ਨ ਜੁਆਇਨ ਕਰ ਲੇ। ਪਰ ਇਹ ਤੋਂ ਥੱਲੇ ਆ ਗੱਲ। ਅਦਾਲਤ ਨੇ ਹੁਕਮ ਇਹੀ ਦਿੱਤਾ ਕਿ ਇੱਕ ਵਾਰੀ 5 ਅਪ੍ਰੈਲ ਤੱਕ ਰੋਕ ਆ, ਪਰ ਇਹਦੇ ਖਿਲਾਫ ਜਿਹੜੇ ਦੋਸ਼ ਆ, ਜਿਹੜਾ ਜੁਰਮ ਆ, ਉਹਦਾ ਐਵੀਡੈਂਸ ਤੁਸੀਂ ਰਿਕਾਰਡ ਦੇ ਉੱਤੇ ਲੈ ਕੇ ਆਓ ਤੇ ਉਦੋਂ ਬਾਅਦ ਦੇ ਵਿੱਚ ਅਗਲਾ ਫੈਸਲਾ ਹੋਊਗਾ। ਅਸੀਂ ਇਸ ਗੱਲ ਦੇ ਰੋਸ ਵਜੋਂ ਕਿ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ ਆਪ ਐਮਐਲਏ ਅਮੋਲਕ ਸਿੰਘ ਦੇ ਵੱਲੋਂ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਹੋਣ ਦਿੱਤਾ ਜਾ ਰਿਹਾਗਾ, ਜਿਹੜੇ ਬਾਕੀ ਬਚਦੇ ਦੋਸ਼ੀ ਆ ਉਹਨਾਂ ਦੇ ਪਰਚੇ ਦਰਜ ਨਹੀਂ ਕੀਤੇ ਜਾ ਰਹੇਗੇ। ਇਸ ਕਰਕੇ ਅਸੀਂ ਅੱਜ ਐਮਐਲਏ ਦੇ ਖਿਲਾਫ ਇੱਥੇ ਰੋਸ ਮੁਜ਼ਾਹਰਾ ਕੀਤਾ ਤੇ ਇਸ ਮੁਜ਼ਾਹਰੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਆ ਕਿ ਇਹਨਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਇਹਨਾਂ ਨੇ ਗੁੰਡਾਗਰਦੀ ਦਾ ਲਾਇਸੈਂਸ ਲੈ ਰੱਖਿਆ, ਕਿਤੇ ਪੱਤਰਕਾਰਾਂ ਦੇ ਪਰਚੇ ਦਰਜ ਕਰਾਉਂਦੇ ਆ। ਕੱਲਾ ਇੱਕ ਐਮਐਲਏ ਦਾ ਸਵਾਲ ਨਹੀਂ ਹੈ ਇਹਨਾਂ ਦਾ, ਇਹਨਾਂ ਦੀ ਸਰਕਾਰ ਪੂਰੀ ਦੀ ਪੂਰੀ ਜਿਹੜੀ ਜ਼ਬਾਨਬੰਦੀ ਕਰਨ ਦੇ ਉੱਤੇ ਲੱਗੀ ਹੋਈ ਆ। ਵਿਧਾਨ ਸਭਾ ਦੇ ਵਿੱਚ ਜਿਹੜੇ ਜਗਤਾਰ ਸਿੰਘ ਭੁੱਲਰ ਆ, ਪੱਤਰਕਾਰ, ਮੰਨੇ ਪਰਮੰਨੇ ਪੱਤਰਕਾਰ ਆ ਪੰਜਾਬ ਦੇ, ਉਹਦੇ ਖਿਲਾਫ ਮਤਾ ਲਿਆਂਦਾ ਗਿਆ। ਹੋਰ ਜਿਹੜਾ ਕੋਈ ਪੱਤਰਕਾਰ ਬੋਲਦਾ, ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ। ਬਿਲਕੁਲ ਮੋਦੀ ਦੀ ਬੀ ਟੀਮ ਵਾਂਗੂ ਕੰਮ ਕਰ ਰਹੀ ਆ ਭਗਵੰਤ ਮਾਨ ਸਰਕਾਰ। ਮੋਦੀ ਦਾ ਵੀ ਇਹੀ ਹਾਲ ਆ ਕਿ ਜਿਹੜਾ ਉਹਦੇ ਵਿਰੋਧ 'ਚ ਬੋਲਦਾ ਹੈ, ਚਾਹੇ ਉਹ ਕੋਈ ਬੁੱਧੀਜੀਵੀ ਹੋਣ, ਵਕੀਲ ਹੋਣ, ਵਿਦਿਆਰਥੀ ਹੋਣ, ਨੌਜਵਾਨ ਹੋਣ ਤੇ ਚਾਹੇ ਕੋਈ ਲੇਖਕ ਹੋਣ, ਉਹਨਾਂ ਸਭਨਾਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਤੇ ਭਗਵੰਤ ਮਾਨ ਸਰਕਾਰ ਅੱਜ ਕੱਲ੍ਹ ਉਹੀ ਰਥ ਫੜਿਆ ਹੋਇਆ। ਤੇ ਇਹਦੇ ਜਿਹੜੀ ਕਾਰਵਾਈ ਕਰਨੀ ਬਣਦੀ ਹੈ, ਕਾਰਵਾਈ ਤਾਂ ਬਣਦੀ ਹੈ ਕਿ ਜਿਹੜੇ ਤੁਹਾਡੇ ਐਮਐਲਏ 35-35 ਲੱਖ ਰੁਪਇਆ ਮੰਗਦੇ ਆ, ਜਿਹੜੇ ਤੁਹਾਡੇ ਐਮਐਲਏ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਆ, ਜਿਹੜੇ ਰਾਮਗੜ੍ਹੀਆ ਬਰਾਦਰੀ ਦੀ ਬੇਪਤੀ ਕਰਦੇ ਆ, ਤੁਸੀਂ ਉਹਨਾਂ ਤੇ ਕਾਰਵਾਈਆਂ ਕਰੋ। ਅਮੋਲਕ ਵਰਗੇ ਜਿਹੜੇ ਆ, ਜਿਨ੍ਹਾਂ ਨੇ ਠੇਕਾ ਲਿਆ ਹੋਇਆ ਇੱਥੇ ਕਿ ਇੱਥੇ ਮਜ਼ਦੂਰਾਂ ਦੀ ਰੱਤ ਨਿਚੋੜਨ ਦੇ ਵਾਸਤੇ ਜਿਹੜੇ ਲੋਡਿੰਗ ਅਨਲੋਡਿੰਗ ਦੇ ਠੇਕੇ ਦਿੱਤੇ ਜਾ ਰਹੇ ਆ ਗਮਦੂਰ ਸਿੰਘ ਵਰਗਿਆਂ ਨੂੰ, ਉਹਨਾਂ ਦੇ ਉੱਤੇ ਨਕੇਲ ਕਸਣ। ਇਹ ਤਾਂ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਮੁੰਡੇ ਆ। ਇਹ ਤਾਂ ਹੁਣ ਭਗਵੰਤ ਮਾਨ ਨੂੰ ਤਾਂ ਜਹਾਜ਼ ਤੋਂ ਬਿਨਾਂ ਜੰਗਲ ਪਾਣੀ ਵੀ ਨਹੀਂ ਜਾਣਾ ਆਉਂਦਾਗਾ। ਇਸ ਕਰਕੇ ਇਹ ਖਾਸ ਬਣ ਗਏ। ਜਿਹੜੀਆਂ ਗੱਲਾਂ ਕਹਿ ਕੇ ਭਗਵੰਤ ਮਾਨ ਸੱਤਾ ਚ ਆਇਆ ਸੀਗਾ ਕਿ ਜੇ ਕਿਸੇ ਨੂੰ ਇੱਥੇ ਸਿਆਸਤਦਾਨ ਨੂੰ ਖਤਰਾ ਲੱਗਦਾ ਹੈ, ਉਹ ਫਿਰ ਮੁਰਗੀ ਖਾਨਾ ਖੋਲ੍ਹ ਲਿਓ, ਸਿਆਸਤ ਨਾ ਕਰੇ, ਉਹ ਸਿਕਿਉਰਿਟੀ ਗਾਰਡ ਨਾ ਲਿਆ ਕਰੇ। ਤੇ ਹੁਣ ਉਹ ਆਪਦੀ ਮਾਂ ਨੂੰ ਵੀ ਵੱਡੀ ਸਿਕਿਉਰਿਟੀ ਦੇਈ ਫਿਰਦਾ, ਆਪਦੇ ਨਾਲ ਵੀ 700-800 ਮੁਲਾਜ਼ਮ ਲਈ ਫਿਰਦਾ। ਜਦੋਂ 15 ਅਗਸਤ ਨੂੰ ਸਟੇਜ ਤੋਂ ਬੋਲਣਾ ਸੀਗਾ, ਉਦੋਂ 16 ਲੱਖ ਦਾ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਬੋਲਿਆ। ਫਿਰ ਇਹਨੂੰ ਵੀ ਮੁਰਗੀ ਖਾਨਾ ਖੋਲ੍ਹ ਲੈਣਾ ਚਾਹੀਦਾ ਹੁਣ ਫਿਰ। ਇਸ ਕਰਕੇ ਜਿਹੜਾ ਕਹਿੰਦੇ ਸੀ ਕਿ ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਉਹ ਸਭ ਕੁਝ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਲੋਕਾਂ ਦੇ ਮਸਲੇ, ਖਾਸ ਕਰਕੇ ਮਜ਼ਦੂਰਾਂ ਦੇ ਮਸਲਿਆਂ ਦੇ ਉੱਤੇ ਤਾਂ ਭਗਵੰਤ ਮਾਨ ਦੇ ਵੈਸੇ ਹੀ ਦੰਦਣ ਪਈ ਹੋਈ ਹੈ। ਉਹਦਾ ਮੂੰਹ ਸੀਤਾ ਗਿਆ, ਸੱਪ ਸੁੰਘਿਆ ਹੋਇਆ ਉਹਨੂੰ। ਸਗੋਂ ਮਜ਼ਦੂਰ ਵਿਰੋਧੀ ਫੈਸਲੇ ਕਰਨ ਤੇ ਲੱਗਿਆ। ਸਭ ਤੋਂ ਪਹਿਲਾਂ ਜਦੋਂ ਸੱਤਾ 'ਚ ਆਏ, ਪਹਿਲਾ ਫੈਸਲਾ ਕੀਤਾ ਕਿ ਮਜ਼ਦੂਰਾਂ ਦੇ ਕੋਲੇ ਜਿਹੜੀਆਂ ਜਗਾੜੂ ਰੇਹੜੀਆਂ ਨਾ, ਇਹ ਬੰਦ ਕਰਨੀਆਂ ਅਸੀਂ। ਲੋਕ ਪੱਖੀ ਸਰਕਾਰ ਵਾਸਤੇ ਮਸਲਾ ਤਾਂ ਬਣਦਾ ਸੀ ਕਿ ਜੇਕਰ ਮਜ਼ਦੂਰਾਂ ਨੇ ਜਾਂ ਕੋਈ ਛੋਟੇ ਮਿਸਤਰੀਆਂ ਨੇ ਇਹ ਆਪਦਾ ਦਿਮਾਗ ਲਾ ਕੇ ਰੁਜ਼ਗਾਰ ਦਾ ਇੱਕ ਜੁਗਾੜ ਤੋਰ ਲਿਆ, ਉਹਨੂੰ ਮਾਨਤਾ ਦੇ ਕੇ ਉਹਨੂੰ ਪ੍ਰਫੁੱਲਤ ਕੀਤਾ ਜਾਂਦਾ। ਇੱਥੇ ਜਿਹੜੀਆਂ ਛੋਟੇ ਕਾਰਖਾਨੇ ਉਹ ਬੰਦ ਕੀਤੇ ਜਾ ਰਹੇ ਆ, ਕਿਸਾਨਾਂ ਦੀਆਂ ਜ਼ਮੀਨਾਂ ਤੇ ਵੱਖ-ਵੱਖ ਤਰੀਕਿਆਂ ਨਾਲ ਕਬਜ਼ੇ ਕਰਵਾਏ ਜਾ ਰਹੇ ਆ, ਮਜ਼ਦੂਰਾਂ ਨੂੰ ਪੰਚਾਇਤੀ ਜ਼ਮੀਨ ਚੋਂ ਤੀਜਾ ਹਿੱਸਾ ਲੈਣ ਵਾਸਤੇ ਸਿਰ ਪੜਵਾਉਣੇ ਪੈ ਰਹੇ ਆ। ਇੱਥੇ ਪਲਾਟ ਲੈਣ ਦੇ ਵਾਸਤੇ ਮਜ਼ਦੂਰਾਂ ਤੇ ਲਾਠੀ ਚਾਰਜ ਹੋ ਰਹੇ ਆ। ਨਰਮੇ ਦੀ ਜਿਹੜੀ ਚੁਗਾਈ ਸੀਗੀ, ਜਿਹੜਾ ਗੁਲਾਬੀ ਸੁੰਡੀ ਨੇ ਖਾਧਾ ਸੀ, ਉਹਦਾ ਹੱਕ ਲੈਣ ਦੇ ਵਾਸਤੇ ਮਜ਼ਦੂਰਾਂ ਕਿਸਾਨਾਂ ਦੇ ਲਾਠੀ ਚਾਰਜ ਹੁੰਦੇ ਆ। ਇੱਥੇ ਬੇਰੁਜ਼ਗਾਰ ਆਏ ਦਿਨ ਕੁੱਟੇ ਜਾ ਰਹੇ ਆ। ਇਹ ਕਹਿੰਦੇ ਸੀ ਨਸ਼ਾ ਖਤਮ ਕਰ ਦਿਆਂਗੇ, ਤੇ ਨਸ਼ਾ ਤਾਂ ਕਈ ਗੁਣਾ ਵੱਧ ਗਿਆ, ਰੋਜ਼ ਮੌਤਾਂ ਹੋਣ ਲੱਗ ਗਈਆਂ। ਤੇ ਹੁਣ ਭਗਵੰਤ ਮਾਨ ਸਰਕਾਰ ਪਖੰਡ ਕਰਨ ਤੇ ਲੱਗੀ ਹੋਈ ਆ ਕਿ ਹੁਣ ਜੀ ਅਸੀਂ ਬੁਲਡੋਜ਼ਰ ਚਲਾਵਾਂਗੇ। ਜਿਵੇਂ ਬੀਜੇਪੀ ਦੀ ਜੋਗੀ ਸਰਕਾਰ ਆ ਜਿਹੜੀ, ਉਹ ਲੋਕਾਂ ਦੇ ਮਸਲੇ ਨਹੀਂ ਹੱਲ ਕਰਨੇਗੇ, ਲੋਕਾਂ ਦੇ ਮਨਾਂ ਦੀ ਜਿਹੜੀ ਤਾਂਘ ਆ ਉਹਨੂੰ ਉੱਤੇ ਸਵਾਰ ਹੋ ਕੇ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਜਾ ਰਹੀਆਂ। ਅਸੀਂ ਪੂਰੀ ਤਰ੍ਹਾਂ ਇਸ ਗੱਲ ਦੇ ਹੱਕ 'ਚ, ਅਸੀਂ ਮੁਜ਼ਾਹਰੇ ਕੀਤੇ ਆ, ਧਰਨੇ ਦਿੱਤੇ ਆ ਕਿ ਨਸ਼ਾ ਬੰਦ ਹੋਣਾ ਚਾਹੀਦਾ, ਨਸ਼ਾ ਤਸਕਰਾਂ ਨੂੰ ਅੰਦਰ ਕਰੋ, ਖਾਸ ਕਰਕੇ ਜਿਹੜੇ ਥੋਕ ਉਤਪਾਦਕ ਦੇ ਨਸ਼ੇ ਦੇ ਜਿਹੜੇ ਸਮਗਲਰ ਆ, ਜਿੱਥੋਂ ਨਸ਼ਾ ਪੈਦਾ ਹੁੰਦਾ ਹੈ, ਜਿਨ੍ਹਾਂ ਐਡੇ ਉਹਨਾਂ ਨੂੰ ਸਿਆਸੀ ਢੋਈ ਦਿੰਦੇ ਆ, ਉਹਨਾਂ ਨੂੰ ਤੁਸੀਂ ਅੰਦਰ ਕਰੋ। ਤੇ ਜਿਨ੍ਹਾਂ ਦੇ ਖਿਲਾਫ ਇਹ ਕਹਿੰਦੇ ਸੀ ਮਜੀਠੀਏ ਵਰਗਿਆਂ ਦਾ ਨਾਂ ਲੈ ਲੈ ਕੇ ਕਿ ਉਹ ਨਸ਼ਾ ਵਿਕਾਉਂਦੇ ਆ, ਭਗਵੰਤ ਮਾਨ ਤਾਂ ਉਹਨਾਂ ਤੋਂ ਮਾਫੀ ਮੰਗ ਗਿਆ, ਮੁੜ ਇਹ ਕੇਜਰੀਵਾਲ ਤਾਂ ਮਾਫੀ ਮੰਗ ਗਿਆ ਉਹਨਾਂ ਤੋਂ। ਹੁਣ ਸਿਰਫ ਲੋਕਾਂ ਦੀਆਂ ਭਾਵਨਾਵਾਂ ਤੇ ਸਵਾਰ ਹੋ ਕੇ ਕਿ ਹੁਣ ਬੁਲਡੋਜ਼ਰ ਚਲਾਵਾਂਗੇ ਉਹਨਾਂ ਦੇ ਘਰਾਂ ਤੇ ਜਿਹੜੇ ਕੋਈ ਮਾੜਾ ਮੋਟਾ ਨਸ਼ਾ ਵੇਚਦੇ ਆ। ਸਾਡੀ ਤਾਂ ਮੰਗ ਆ ਇਹ ਕਿ ਜਿਹੜੇ ਹੇਠਲੇ ਦਰਜੇ ਤੇ ਨਸ਼ਾ ਵੇਚਦੇ ਆ ਉਹਨਾਂ ਨੂੰ ਸੁਧਾਰ ਕੇ ਉਹਨਾਂ ਨੂੰ ਰੁਜ਼ਗਾਰ ਦਿਓ, ਉਹਨਾਂ ਨੂੰ ਇਸ ਕੰਮ ਚੋਂ ਕੱਢੋ। ਜੇ ਬੁਲਡੋਜ਼ਰ ਚਲਾਉਣੇ ਆ ਤੇ ਸਿਆਸਤਦਾਨਾਂ ਤੇ ਚਲਾਓ, ਬੁਲਡੋਜ਼ਰ ਚਲਾਉਣੇ ਆ ਤਾਂ ਥੋਕ ਸਮਗਲਰਾਂ ਤੇ ਚਲਾਓ, ਜਿੱਥੋਂ ਫੈਕਟਰੀਆਂ 'ਚੋਂ ਬਣਦਾ ਉੱਥੇ ਚਲਾਓ। ਪਰ ਅਸਲ ਦੇ ਵਿੱਚ ਨਿਸ਼ਾਨਾ ਹੋਰ, ਬਹਾਨਾ ਹੋਰ। ਜਿਵੇਂ ਕੇਪੀਐਸ ਗਿੱਲ ਦੇ ਵੇਲੇ ਪੰਜਾਬ 'ਚ ਕਾਲੇ ਦੌਰ ਦੇ ਦੌਰਾਨ ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦੇ ਕੇ ਕਿ ਅਸੀਂ ਜੀ ਅੱਤਵਾਦੀਆਂ ਨੂੰ ਖਤਮ ਕਰਨਾ, ਉਦੋਂ ਲੋਕਾਂ ਦੀਆਂ ਭਾਵਨਾਵਾਂ ਤੇ ਸਵਾਰ ਹੋ ਕੇ ਲੋਕਾਂ ਨੂੰ ਵੀ ਲੱਗਿਆ ਵੀ ਪੁਲਿਸ ਬਹੁਤ ਵਧੀਆ ਕਰ ਰਹੀ ਹੈ, ਝੂਠੇ ਪੁਲਿਸ ਮੁਕਾਬਲੇ ਬਣਾ ਰਹੀ ਹੈ। ਪਰ ਉਦੋਂ ਬਾਅਦ ਦੇ ਵਿੱਚ ਲੋਕਾਂ ਨਾਲ ਭੜਾਂਗਾ ਕੀਤਾ ਗਿਆ। ਹੁਣ ਵੀ ਨਸ਼ਾ ਤਸਕਰਾਂ ਦੇ ਨਾਂ ਦੇ ਥੱਲੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੇ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਆ, ਉਹਨਾਂ ਆਗੂਆਂ ਨੂੰ ਨਿਸ਼ਾਨਾ ਬਣਾਉਣਾ, ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਨੀਆਂ, ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਉਣੇ ਆ। ਇਹ ਪਹਿਲਾਂ ਪੈਨਸਲੀਨ ਦਾ ਟੀਕਾ ਲਾ ਕੇ ਜਿਵੇਂ ਦੇਖਦੇ ਹੁੰਦੇ ਨਾ, ਉਵੇਂ ਚੈੱਕ ਕਰਦੇ ਆ ਪੰਜਾਬ ਦੇ ਲੋਕ ਬੋਲਦੇ ਆ ਕਿ ਨਹੀਂ ਬੋਲਦੇ। ਇਹ ਸਾਰਾ ਕੁਝ ਗੈਰ ਕਾਨੂੰਨੀ ਤਰੀਕੇ ਨਾਲ ਕੀਤਾ ਜਾ ਰਿਹਾ। ਅਸੀਂ ਕਹਿੰਦੇ ਆ ਕਿ ਉਹਨਾਂ ਨੂੰ ਸਜ਼ਾਵਾਂ ਦਿਓ, ਫਿਰ ਕਾਨੂੰਨ ਕਾਹਦੇ ਵਾਸਤੇ ਬਣਾਇਆ? ਕਾਨੂੰਨ ਮੁਤਾਬਕ ਉਹਨਾਂ ਨੂੰ ਲੈ ਜਾਓ ਅਦਾਲਤ ਦੇ ਵਿੱਚ, ਅਦਾਲਤ ਚਾਹੇ ਫਾਂਸੀ ਲਾ ਦੇ। ਅਸੀਂ ਤਾਂ ਮੰਗ ਕੀਤੀ ਹੋਈ ਹੈ ਕਿ ਉਹਨਾਂ ਦੀਆਂ ਜਾਇਦਾਦਾਂ ਕੁਰਕ ਕਰੋ, ਕਾਨੂੰਨ ਰਾਹੀਂ ਕਰਵਾ ਲਓ ਉਹਨਾਂ ਦੀਆਂ ਜਾਇਦਾਦਾਂ ਕੁਰਕ। ਪਰ ਇਹ ਕੰਮ ਨਹੀਂ ਕਰਨਾ, ਜਾਣਬੁੱਝ ਕੇ ਨਹੀਂ ਕਰਨਾਗਾ ਕਿ ਇੱਕ ਰਾਹ ਖੋਲ੍ਹਣਾ। ਉਹ ਚਾਹੇ ਵਿਦਿਆਰਥੀ ਲੜਦੇ ਆ, ਉਹ ਚਾਹੇ ਨੌਜਵਾਨ ਲੜਨ, ਉਹ ਖੇਤ ਮਜ਼ਦੂਰ ਲੜਨ, ਉਹ ਕਿਸਾਨ ਲੜਨ, ਬੇਰੁਜ਼ਗਾਰ ਲੜਨ, ਫਿਰ ਇਹੀ ਡੰਡਾ ਜਿਹੜਾ ਉਹਨਾਂ ਤੇ ਵਾਹਿਆ ਜਾਣਾ। ਇਸ ਰਾਹ ਤੇ ਚੱਲੀ ਹੋਈ ਆ ਭਗਵੰਤ ਮਾਨ ਸਰਕਾਰ। ਤੇ ਇਹਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਕਿ ਜੇ ਜ਼ਬਰ ਦੇ ਨਾਲ ਹੀ ਚੰਦਭਾਨ ਦੇ ਲੋਕਾਂ ਨੂੰ ਦਬਾਇਆ ਜਾ ਸਕਦਾ ਹੁੰਦਾ ਤਾਂ 10 ਤਰੀਕ ਨੂੰ ਵੀ ਐਡਾ ਇਕੱਠ ਨਹੀਂ ਸੀ ਹੁੰਦਾ, ਅੱਜ ਵੀ ਇੰਨੇ ਲੋਕ ਨਹੀਂ ਸੀ ਆਉਂਦੇ। ਜੇ ਜ਼ਬਰ ਨਾਲ ਹੀ ਲੋਕ ਦਬਾਏ ਜਾ ਸਕਦੇ ਹੁੰਦੇ ਤਾਂ ਅੱਜ ਨੂੰ ਔਰੰਗਜ਼ੇਬ ਦਾ ਰਾਜ ਹੁੰਦਾ। ਜੇ ਜ਼ਬਰ ਨਾਲ ਹੀ ਲੋਕ ਦਬਾਏ ਜਾ ਸਕਦੇ ਹੁੰਦੇ ਤਾਂ ਅੰਗਰੇਜ਼ਾਂ ਦੇ ਰਾਜ 'ਚ ਕਹਿੰਦੇ ਸੀ ਸੂਰਜ ਨਹੀਂ ਸੀ ਛਿਪਦਾਗਾ, ਉਹ ਸੂਰਜ ਛਪਾਇਆ ਲੋਕਾਂ ਨੇ। ਭਗਤ ਸਿੰਘ ਹੋਣਾਂ ਦੀ ਆਵਾਜ਼ ਗੂੰਜੀ ਆ, ਅੱਜ ਵੀ ਗੂੰਜਦੀ ਆ ਉਹ, ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਜਿਵੇਂ ਕਿਸੇ ਨੇ ਕਹਿਣਾ, ਜ਼ਬਰ ਨਾਕਾਮੀ ਹੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਹ ਮੂੰਹ ਦੀ ਖਾਣਗੇ। ਲੋਕਾਂ ਨੇ ਤੇ ਇਹਦੀ ਸਰਕਾਰ ਬਣਨ ਤੋਂ 3-4 ਮਹੀਨਿਆਂ ਬਾਅਦ ਹੀ ਫਤਵਾ ਦਿੱਤਾ ਸੀਗਾ, ਜਦੋਂ ਸੰਗਰੂਰ ਦੇ ਵਿੱਚ ਇਹਦਾ ਆਪਦਾ ਐਮਪੀ ਹਾਰ ਗਿਆ ਸੀਗਾ। ਤੇ ਹੁਣ ਵੀ ਜਿਹੜੇ ਕਹਿੰਦੇ ਸੀ ਨਾ 13-0 ਕਰਾਂਗੇ, ਉਹ ਆਪ ਜ਼ੀਰੋ ਹੋਣ ਵਾਲੇ ਪਾਸੇ ਨੂੰ ਆ ਗਿਆ। ਅਸੀਂ ਇਹਨੂੰ ਕਹਿਣਾ ਚਾਹੁੰਦੇ ਹਾਂ, 25 ਸਾਲ ਰਾਜ ਕਰਨ ਦੇ ਦਮਗੱਜੇ ਮਾਰਨ ਵਾਲੇ ਨਹੀਂ ਲੋਕਾਂ ਨੇ ਛੱਡੇ, ਤੂੰ ਤਾਂ ਕਿਹੜੇ ਬਾਗ ਦੀ ਮੂਲੀ ਆ, ਤੇਰਾ ਪਿੰਡਾਂ ਦੇ ਵਿੱਚ ਵੜਨਾ ਲੋਕ ਬੰਦ ਕਰ ਦੇਣਗੇ। ਇਸ ਕਰਕੇ ਬੰਦੇ ਦਾ ਪੁੱਤ ਬਣ ਜੀ ਭਗਵੰਤ ਮਾਨ ਤੇ ਉਹਦਾ ਐਮਐਲਏ।
ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਵੀ ਆਗੂ ਮੌਜੂਦ ਨੇ। ਪ੍ਰਧਾਨ ਜੀ, ਜੇਕਰ ਦੇਖੀਏ ਤਾਂ ਪਿਛਲੇ ਦਿਨਾਂ ਤੋਂ ਆ ਜਿਹੜਾ ਕੁਝ ਮੀਡੀਆ ਕਰਮੀਆਂ ਵੱਲੋਂ ਇਹ ਵੀ ਬਣਾਇਆ ਗਿਆ ਕਿ ਇਹ ਮਾਮਲਾ ਜਿਹੜਾ ਉਹ ਜਾਤੀਵਾਦ ਦਾ ਤੇ ਜੱਟ ਵਿਰੋਧੀ ਮਾਮਲਾ ਹੈਗਾ, ਪਰ ਕਿਸਾਨ ਜਥੇਬੰਦੀਆਂ ਨੇ ਵੱਡੇ ਪੱਧਰ ਦੇ ਉੱਤੇ ਇਸ ਦੇ ਉੱਤੇ ਸ਼ਮੂਲੀਅਤ ਕੀਤੀ ਆ। ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ?
ਸਿਆਸਤ ਕਰਦੀ ਹੁੰਦੀ ਆ, ਕਿਉਂਕਿ ਊਂ ਤਾਂ ਜਿਹੜਾ ਜੈਤੋ ਦਾ ਐਮਐਲਏ ਆ, ਇਹ ਐਸਸੀ ਸੀਟ ਤੇ ਇੱਥੇ ਜਿੱਤਿਆ, ਤੇ ਅਸੀਂ ਤਾਂ ਪਹਿਲਾਂ ਹੀ ਇਹ ਆਹਨੇ ਆ ਵੀ ਦੋ ਧੜਿਆਂ ਦੇ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਜੋਕਾਂ ਦਾ। ਅਸਲ 'ਚ ਉਹ ਜੋਕਾਂ ਵਾਲੇ ਧੜੇ ਦੇ ਨਾਲ ਉਹ ਸੈਲਰ ਮਾਲਕਾਂ ਦੇ ਨਾਲ ਖੜਾ। ਇਸ ਗੱਲ ਤੋਂ ਸਾਫ਼ ਆ ਵੀ ਅਸਲ 'ਚ ਉੱਥੇ ਉਹ ਚੰਦਭਾਨ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਬਣਾਉਣਾ ਚਾਹੁੰਦਾ ਸੀ ਵੀ ਇਹ ਤਾਂ ਕਿਸਾਨਾਂ ਤੇ ਮਜ਼ਦੂਰਾਂ ਦੀ ਲੜਾਈ ਆ, ਇਹ ਉਸ ਤਰ੍ਹਾਂ ਤਾਂ ਨਹੀਂਗਾ। ਉਹ ਜਾਤਾਂ 'ਚ ਤੇ ਧਰਮਾਂ 'ਚ ਵੰਡ ਕੇ ਜਿਵੇਂ ਪਿਛਲੀਆਂ ਪਾਰਟੀਆਂ ਨੇ ਕਰਿਆ, ਜੋ ਸਿਆਸਤ ਨੂੰ ਰਾਸ ਆਉਂਦਾ ਉਸੇ ਤਰ੍ਹਾਂ ਉਹ ਕਰਨਾ ਚਾਹੁੰਦੇ ਸੀ। ਇਸ ਕਰਕੇ ਜਦੋਂ ਅਸੀਂ ਪੜਤਾਲ ਕਰੀ ਆ ਜਾ ਕੇ ਚੰਦਭਾਨ ਦੇ ਵਿੱਚ, ਤਾਂ ਲੋਕਾਂ ਨੇ ਇਹ ਗੱਲ ਸਾਫ਼ ਕਰੀ ਆ ਵੀ ਸਾਡਾ ਕਿਸਾਨਾਂ ਮਜ਼ਦੂਰਾਂ ਦਾ ਕੋਈ ਰੌਲਾ ਨਹੀਂ, ਸਾਡਾ ਤਾਂ ਕਿਸਾਨਾਂ ਮਜ਼ਦੂਰਾਂ ਨਾਲ ਨਹੁੰ ਮਾਸ ਦਾ ਰਿਸ਼ਤਾ ਹੈ। ਅਸੀਂ ਤਾਂ ਕਿਸਾਨਾਂ ਦੇ ਕੰਮ ਧੰਦੇ ਜਾਂਦੇ ਹਾਂ, ਅਸੀਂ ਇਹਨਾਂ ਦੇ ਦਿਹਾੜੀ ਜਾਂਦੇ ਹਾਂ, ਸਾਡੀ ਕਿਰਤ ਖੇਤਾਂ ਦੇ ਨਾਲ ਜੁੜੀ ਵੀ ਆ। ਇਸ ਕਰਕੇ ਗਮਦੂਰ ਆ ਜਿਹੜਾ ਉਹ ਇੱਕ ਸਰਮਾਏਦਾਰ ਆ, ਇਸ ਕਰਕੇ ਉਹ ਸੈਲਰ ਮਾਲਕ ਵੱਲੋਂ ਕੀਤੇ ਹੋਏ ਜ਼ਬਰ ਆ ਜਿਹੜੇ ਵੀ ਉਹਨੂੰ ਛੁਪਾਉਣ ਦੇ ਲਈ ਉਹ ਇਹ ਪੱਤਾ ਖੇਡਦਾ। ਹੋਰ ਉੱਥੇ ਕੋਈ ਮਾਮਲਾ ਇਹ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਵਾਲਾ ਨਹੀਂਗਾ, ਇਹ ਲੁੱਟੇ ਜਾਣ ਵਾਲੇ ਅਤੇ ਲੁੱਟੇ ਜਾਣ ਵਾਲੇ ਲੋਕਾਂ ਦੀ ਲੜਾਈ ਆ। ਇਸ ਕਰਕੇ ਲੁੱਟੇ ਜਾਣ ਵਾਲਾ ਧੜਾ ਜਿਹੜਾ ਉਹਦੇ ਵਿੱਚ ਕਿਸਾਨ ਮਜ਼ਦੂਰ ਆ ਜਿਹੜੇ ਕਿਰਤੀ ਸਾਰੇ ਇਕੱਠੇ ਆ, ਤੇ ਲੁੱਟਣ ਵਾਲੇ ਆ ਜਿਹੜੇ ਉਹਦੇ ਕਤਾਰ ਦੇ ਵਿੱਚ ਇੱਥੋਂ ਦਾ ਐਮਐਲਏ ਆ ਜਿਹੜਾ ਅਮੋਲਕ ਉਹ ਖੜਾ। ਇਸ ਕਰਕੇ ਲੋਕ ਆਉਣ ਵਾਲੇ ਦਿਨਾਂ 'ਚ ਜਮਾਂ ਨਿਤਾਰ ਕੇ ਰੱਖ ਦੇਣਗੇ, ਜਿਵੇਂ ਘਿਓ ਦੇ ਵਿੱਚੋਂ ਮੱਖਣ ਤੋਂ ਵਾਲ ਲਾਹ ਦਿੰਦੇ ਅਗਲੇ, ਉਵੇਂ ਇਹਨੂੰ ਕੱਢ ਕੇ ਬਾਹਰ ਕਰਨਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਾ ਸਾਰਾ ਜਿਹੜਾ ਖਾਕਾ ਬਾਹਰ ਆ ਜਾਣਾ।
ਸਾਡੇ ਨਾਲ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਹਰਵੀਰ ਕੌਰ ਮੌਜੂਦ ਨੇ। ਹਰਵੀਰ ਜੀ, ਜੇਕਰ ਦੇਖੀਏ ਤਾਂ ਆਮ ਤੌਰ ਦੇ ਉੱਤੇ ਇੱਕ ਗੱਲ ਆਉਂਦੀ ਹੈਗੀ ਕਿ ਜਿਹੜੇ ਵਿਦਿਆਰਥੀ ਹੁੰਦੇ ਇਹਨਾਂ ਨੂੰ ਫੀਸਾਂ ਵਾਲੇ ਮਾਮਲਿਆਂ ਤੇ ਲੜਨਾ ਚਾਹੀਦਾ, ਬੱਸਾਂ ਦੇ ਕਿਰਾਇਆਂ ਵਾਲੇ ਮਾਮਲੇ ਦੇ ਉੱਤੇ ਲੜਨਾ ਚਾਹੀਦਾ ਹੈਗਾ। ਫਿਰ ਇਸ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ, ਜਿਸ ਧਰਨੇ ਪ੍ਰਦਰਸ਼ਨ ਦੇ ਵਿੱਚ ਇਹ ਵੀ ਬਣਾਇਆ ਜਾ ਰਿਹਾ ਕਿਸਾਨ ਵਰਸਸ ਮਜ਼ਦੂਰ ਬਣਾਇਆ ਜਾ ਰਿਹਾ ਹੈਗਾ, ਤੁਸੀਂ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈਗੀ ਆ, ਕੀ ਸੋਚਦੀ ਹੈਗੀ ਤੁਹਾਡੀ ਜਥੇਬੰਦੀ ਇਸ ਮਾਮਲੇ ਬਾਰੇ?
ਦੇਖੋ, ਪੰਜਾਬ ਸਟੂਡੈਂਟਸ ਯੂਨੀਅਨ ਇੱਕ ਵਿਦਿਆਰਥੀ ਜਥੇਬੰਦੀ ਹੈ ਤੇ ਵਿਦਿਆਰਥੀ ਕੋਈ ਚੰਦ ਤੋਂ ਨਹੀਂ ਆਏ, ਵਿਦਿਆਰਥੀ ਇੰਨੇ ਹੀ ਕਿਸਾਨਾਂ ਮਜ਼ਦੂਰਾਂ ਦੇ ਘਰੋਂ ਚੋਂ ਆਉਂਦੇ ਆ, ਤੇ ਇਸ ਲਈ ਵਿਦਿਆਰਥੀਆਂ ਦਾ ਮਾਮਲਾ ਜਿਹੜਾ ਜਿਵੇਂ ਵਿਦਿਆਰਥੀ ਜਿਹੜੇ ਉਹ ਕਿਸਾਨਾਂ ਮਜ਼ਦੂਰਾਂ ਨਾਲ ਜੁੜੇ ਹੋਏ ਆ, ਉਵੇਂ ਕਿਸਾਨ ਮਜ਼ਦੂਰ ਵਿਦਿਆਰਥੀਆਂ ਨਾਲ ਵੀ ਜੁੜੇ ਹੋਏ ਆ। ਇਸ ਕਰਕੇ ਇਹ ਇਨਸਾਫ ਲੈਣ ਦਾ ਮਾਮਲਾ ਵੀ ਇਨਸਾਫ ਅੱਜ ਇੱਕ ਪਾਸੇ ਤਾਂ ਵੀ ਜਿੱਥੇ ਮਜ਼ਦੂਰਾਂ ਤੇ ਹਮਲਾ ਹੋਇਆ, ਪੁਲਿਸ ਜਿਹੜੀ ਆ ਉਹ ਬਿਨਾਂ ਕੋਈ ਕਿਸੇ ਨੇ ਪਰਚਾ ਨਹੀਂ ਦਰਜ ਕਰਾਇਆ ਸੀ, ਕਿਸੇ ਨੇ ਕੋਈ ਜਿਹੜੀ ਕੋਰਟ ਦਾ ਹੁਕਮ ਨਹੀਂ ਸੀਗਾ। ਮਜ਼ਦੂਰਾਂ ਨੂੰ ਇਹ ਵੀ ਨਹੀਂ ਦੇਖਿਆ ਗਿਆ ਵੀ ਕਿਹੜਾ ਉਸ ਧਰਨੇ ਸ਼ਾਮਲ ਸੀ, ਕਿਹੜਾ ਨਹੀਂ ਸ਼ਾਮਲ ਸੀ। ਨਾਬਾਲਗ ਬੱਚਿਆਂ ਤੱਕ ਨੂੰ, 11ਵੀਂ ਕਲਾਸ ਦੇ ਬੱਚੇ ਤੱਕ ਨੂੰ ਜਿਹੜਾ ਸਕੂਲੋਂ ਆਇਆ ਸੀ, ਉਹਨੂੰ ਤੱਕ ਪੁਲਿਸ ਨੇ ਫੜ ਲਿਆ, ਹਨਾ, ਜਿਹਦੇ ਖਿਲਾਫ ਹਜੇ ਸਬੂਤ ਤੱਕ ਨਹੀਂ ਸੀਗਾ ਵੀ ਉਹ ਦੋਸ਼ੀ ਹੈਗਾ ਕਿ ਨਹੀਂ ਹੈਗਾ। ਮਤਲਬ 42 ਜਣਿਆਂ ਨੂੰ ਪੁਲਿਸ ਨੇ ਜੇਲ੍ਹਾਂ ਸੁੱਟਤਾ, ਜਦੋਂ ਹਜੇ ਕੋਈ ਪਰਚਾ ਤੱਕ ਦਰਜ ਨਹੀਂ ਹੋਇਆ ਸੀ। ਤੇ ਜਿਨ੍ਹਾਂ ਤੇ ਪਰਚੇ ਦਰਜ ਹੋ ਚੁੱਕੇ ਆ, ਉਹਨਾਂ ਨੂੰ ਜਿਹੜੀ ਇੱਥੋਂ ਦੀ ਨਿਆਂਇਕ ਅਦਾਲਤ ਜਿਹੜੀ ਦੇਖ ਹੀ ਨਹੀਂ ਰਹੀ ਵੀ ਜਿਹੜੇ ਬੰਦੇ ਤੇ ਪਰਚਾ ਦਰਜ ਹੋ ਚੁੱਕਿਆ, ਜਿਹਦੇ ਖਿਲਾਫ ਪੂਰਾ ਪਿੰਡ ਗਵਾਹੀ ਦੇ ਰਿਹਾ, ਵੀ ਉਹ ਜਿਹੜਾ ਸ਼ਰੇਆਮ ਜਿਹੜਾ ਬਾਹਰ ਘੁੰਮ ਰਿਹਾ। ਦੂਜੀ ਗੱਲ, ਭਾਰਤ ਦੀ ਜਿਹੜੀ ਨਿਆਂ ਵਿਵਸਥਾ, ਇਹਦਾ ਪਰਦਾ ਜਿਹੜਾ ਫਾਸ਼ ਕਰਨ ਲਈ ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਇਸ ਸੰਘਰਸ਼ ਵਿੱਚ ਸ਼ਾਮਲ ਹੋ ਰਹੇ ਹਾਂ, ਕਿਉਂਕਿ ਇੱਕ ਪਾਸੇ ਤੁਸੀਂ ਦੇਖੋ ਕਿ ਥੋੜੇ ਦਿਨ ਪਹਿਲਾਂ ਸੱਜਣ ਕੁਮਾਰ ਨੂੰ ਜਿਹੜੀ ਸੁਪਰੀਮ ਕੋਰਟ ਨੇ ਇਹ ਕਹਿਤਾ ਕਿ ਇਹ ਦੋਸ਼ੀ ਆ, ਉਮਰ ਕੈਦ ਦੀ ਸਜ਼ਾ ਦਿੱਤੀ।
ਉਮਰ ਕੈਦ।
1984 ਨੂੰ ਵਾਪਰੇ ਨੂੰ 40 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਅੱਜ ਅਦਾਲਤ ਨੇ ਉਹਨੂੰ ਦੋਸ਼ੀ ਸਾਬਤ ਕੀਤਾ। ਕਈ ਪੀੜ੍ਹੀਆਂ ਉਹਦੇ ਖਿਲਾਫ ਜਿਹੜੀਆਂ ਉਹ ਲੜਦੀਆਂ ਰਹੀਆਂ ਵੀ ਇਹਨਾਂ ਨੇ ਸਾਡੇ ਅੱਖਾਂ ਦੇ ਸਾਹਮਣੇ ਬੰਦੇ ਜਲਾਏ, ਇਹਨਾਂ ਨੇ ਸਾਡੇ ਘਰ ਜਲਾਏ, ਇਹਨਾਂ ਨੇ ਸਾਡੇ ਮਤਲਬ ਸਾਹਮਣੇ ਜਿਹੜੇ ਭਾਸ਼ਣ ਦਿੱਤੇ ਲੋਕਾਂ ਨੂੰ, ਦੰਗੇ ਭੜਕਾਉਣ ਦੇ ਭਾਸ਼ਣ ਦਿੱਤੇ। ਉਹ ਪੂਰੀ ਉਮਰ ਲੋਕਾਂ ਨੇ ਲੜ ਲੜ ਕੇ ਅੱਜ ਜਿਹੜਾ ਸਾਬਤ ਕੀਤਾ। ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਵੀ ਹਰ ਸਾਲ 1 ਨਵੰਬਰ ਨੂੰ ਹੜਤਾਲ ਕਰਦੇ ਰਹੇ, ਪ੍ਰਦਰਸ਼ਨ ਕਰਦੇ ਰਹੇ ਕਿ ਸੱਜਣ ਕੁਮਾਰ ਤੇ ਜਗਦੀਸ਼ ਟਾਈਟਲਰ ਨੂੰ ਜਿਹੜਾ ਸਜ਼ਾ ਮਿਲਣੀ ਚਾਹੀਦੀ ਹੈ। ਤੇ ਅੱਜ ਇੰਨੇ ਸਾਲ ਬਾਅਦ ਅਦਾਲਤ ਨੂੰ ਜਦੋਂ ਉਹਨੇ ਆਪਦੀ ਸਾਰੀ ਉਮਰ ਜਿਹੜੀ ਵਧੀਆ ਖੁਸ਼ੀ ਚ ਬਿਤਾਈ, ਪੂਰਾ ਇਹ ਰਾਜ ਕਰਕੇ ਗਿਆ, ਉਹ ਐਮਐਲਏ ਵੀ ਰਿਹਾ, ਐਮਪੀ ਵੀ ਰਿਹਾ, ਸਾਰਾ ਕੁਝ ਉਹਨਾਂ ਨੇ ਮਤਲਬ ਸੱਤਾ ਵਿੱਚ ਜਿਹੜਾ ਭੁਗਤ ਕੇ ਅੱਜ ਜਿਹੜਾ ਉਹ ਬੰਦਾ ਜਦੋਂ ਬੁੱਢਾ ਹੋ ਗਿਆ, ਮਰਨ ਵਾਲਾ, ਉਦੋਂ ਉਹਨੂੰ ਦੋਸ਼ੀ ਜਿਹੜਾ ਸਾਬਤ ਕੀਤਾ ਗਿਆ। ਤੇ ਹੁਣ ਵੀ ਉਹ ਵੀ ਕਹਿੰਦੇ ਵੀ ਉਹਨੂੰ ਕਹਿੰਦੇ ਬਿਮਾਰੀਆਂ ਬਹੁਤ ਆ, ਉਹਨੂੰ ਤਾਂ ਮਤਲਬ ਜਿਹੜਾ ਉਮਰ ਕੈਦ ਹੀ ਦੇ ਸਕਦੇ ਆ ਅਸੀਂ, ਉਹਨੂੰ ਕੋਈ ਸਖਤ ਸਜ਼ਾ ਨਹੀਂ ਦੇ ਸਕਦੇ, ਫਾਂਸੀ ਨਹੀਂ ਦੇ ਸਕਦੇ। ਮਤਲਬ ਨਿਆਂ ਲੈਣ ਲੱਗੇ ਲੋਕਾਂ ਦੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਲੱਗ ਜਾ ਰਹੀਆਂ ਇੱਥੇ। ਇਸ ਲਈ ਵੀ ਇਸ ਘਟਨਾ ਵਿੱਚ ਨਿਆਂ ਨੂੰ ਇੰਨਾ ਲਮਕਿਆ ਨਾ ਜਾਵੇ, ਇੱਥੇ ਨਿਆਂ ਲੋਕਾਂ ਨੂੰ ਮਿਲੇ ਤਾਂ ਕਿ ਜਿਹੜੇ ਇਹ ਬਾਹਰ ਘੁੰਮ ਰਹੇ ਆ ਦੋਸ਼ੀ, ਉਹ ਜੀ ਉਸ ਦਿਨ ਪੁਲਿਸ ਦੀ ਮੌਜੂਦਗੀ ਵਿੱਚ ਗੋਲੀਆਂ ਚਲਾ ਸਕਦਾ, ਤਾਂ ਜਿੰਨਾ ਟਾਈਮ ਉਹ ਬਾਹਰ ਆ ਓਨਾ ਟਾਈਮ ਮਜ਼ਦੂਰਾਂ ਤੇ ਖਤਰਾ ਮੰਡਰਾਉਂਦਾ ਰਹੂਗਾ। ਇਸ ਕਰਕੇ ਅਸੀਂ ਨਿਆਂ ਲੈਣ ਲਈ ਤੇ ਨਿਆਂ ਪਸੰਦ ਲੋਕਾਂ ਦੇ ਨਾਲ ਅੱਜ ਇਕੱਠੇ ਹੋ ਕੇ ਜਿਹੜਾ ਪੰਜਾਬ ਸਟੂਡੈਂਟਸ ਯੂਨੀਅਨ ਉਹਨਾਂ ਦੇ ਹੱਕ ਵਿੱਚ ਜਿਹੜਾ ਹਾਅ ਦਾ ਨਾਅਰਾ ਮਾਰਦੀ ਹੈ ਕਿ ਐਮਐਲਏ ਜਿਹੜਾ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਿਹਾ, ਉਹ ਦੇਖ ਲਓ ਤੁਸੀਂ, ਦਿੱਲੀ ਵਿੱਚ ਤੁਹਾਡਾ ਜਿਹੜਾ ਝਾੜੂ ਉਹ ਤੀਲਾ ਤੀਲਾ ਹੋ ਗਿਆ। ਤੁਸੀਂ ਪੰਜਾਬ ਵਿੱਚ ਜੇ ਮਾੜੀ ਮੋਟੀ ਆਪਦੀ ਇੱਜ਼ਤ ਬਚਾਉਣੀ ਆ ਤਾਂ ਲੋਕਾਂ ਦੀਆਂ ਮੰਗਾਂ ਤੇ ਮਸਲਿਆਂ ਤੇ ਧਿਆਨ ਦਿਓ, ਲੋਕਾਂ ਦੇ ਵਿਰੋਧ ਪ੍ਰਦਰਸ਼ਨਾਂ ਤੇ ਧਿਆਨ ਦਿਓ।
ਧੰਨਵਾਦ।